ਭਾਰਤ ਵਿੱਚ ਸਿੱਖਾਂ ਵਾਸਤੇ ਕੋਈ ਕਾਇਦੇ ਕਾਨੂੰਨ ਨਹੀਂ ਹੈਗਾ। ਹਰ ਪਾਸੇ ਸਿੱਖਾਂ ਨਾਲ ਜ਼ਿਆਦਤੀ ਹੋ ਰਹੀ ਹੈ। ਆਜ਼ਾਦ ਹਿੰਦੁਸਤਾਨ ਕਹਿੰਦੇ ਆ, ਉਥੇ ਸਿੱਖ ਅੱਜ ਗੁਲਾਮੀ ਦੀ ਜ਼ਿੰਦਗੀ ਜਿਉ ਰਿਹਾ ਹੈ ਤੇ ਸਾਡੀਆਂ ਬੱਚੀਆਂ, ਸਾਡੇ ਬੱਚੇ ਕਿਰਪਾਨ ਪਾ ਕੇ ਕਿਸੇ ਟੈਸਟ ਨਹੀਂ ਦੇਣ ਜਾ ਸਕਦੇ, ਕਿਤੇ ਹੋਰ ਕਈ ਥਾਵਾਂ ਤੇ ਸਾਨੂੰ ਪਾਬੰਦੀਆਂ ਲਾਈਆਂ ਜਾ ਰਹੀਆਂ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਸਾਰਾ ਸਿੱਖ ਜਗਤ ਮਨਾ ਰਿਹਾ ਹੈ। ਜੇ ਸਰਕਾਰ ਵੀ ਮਨਾਉਣਾ ਚਾਹੁੰਦੀ ਹੈ ਤੇ ਜਿਸ ਤਰੀਕੇ ਨਾਲ ਜੰਮੂ ਵਿੱਚ ਉਹਨਾਂ ਨੇ ਨਚਾਰ ਲਾ ਕੇ ਜਾਂ ਲੋਕਾਂ ਨੂੰ ਨੱਚਣ ਟੱਪਣ ਲਾ ਕੇ ਮਨਾਉਣੀ ਹੈ, ਤੇ ਮੈਂ ਸਮਝਦਾ ਇਹ ਤੋਂ ਵੱਡੀ ਸ਼ਰਮਨਾਕ ਗੱਲ ਤਾਂ ਹੋਰ ਕੋਈ ਨਹੀਂ ਹੋ ਸਕਦੀ। ਬੇਅਦਬੀ ਦੇ ਮਸਲੇ ਤੇ ਜਿਹੜੀ ਆ ਸਰਕਾਰ ਨੂੰ ਸੁਹਿਰਦ ਫੈਸਲਾ ਲੈਣਾ ਚਾਹੀਦਾ। ਜਿਹੜੀ ਕਮੇਟੀ ਬਣਾਈ ਹੈ ਚੰਗੀ ਗੱਲ ਆ, ਪਰ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਨੁਮਾਇੰਦਗੀ ਦੇਣੀ ਚਾਹੀਦੀ ਹੈ। ਭਾਰਤ ਵਿੱਚ ਸਿੱਖਾਂ ਵਾਸਤੇ ਕੋਈ ਕਾਇਦੇ ਕਾਨੂੰਨ ਨਹੀਂ ਹੈਗਾ। ਹਰ ਪਾਸੇ ਸਿੱਖਾਂ ਨਾਲ ਜ਼ਿਆਦਤੀ ਹੋ ਰਹੀ ਹੈ, ਬੇਇਨਸਾਫੀ ਹੋ ਰਹੀ ਹੈ। ਹੁਣ ਸਿੱਖ ਬੱਚੀ ਜਿਹੜੀ ਆ ਉਹ ਏਡੇ ਵੱਡੇ ਅਹੁਦੇ ਦੇ ਪੇਪਰ ਦੇਣ ਵਾਸਤੇ ਜਾ ਰਹੀ ਹੈ ਤੇ ਉਹਨੂੰ ਇਹ ਕਹਿ ਦਿੱਤਾ ਜਾਵੇ ਤੂੰ ਕਿਰਪਾਨ ਪਾ ਕੇ ਨਹੀਂ ਜਾ ਸਕਦੀ, ਤੂੰ ਕੜਾ ਪਾ ਕੇ ਨਹੀਂ ਜਾ ਸਕਦੀ। ਤੇ ਇਹੀ ਸਾਡੇ ਦੇਸ਼ ਵਿੱਚ ਸਾਡੀ ਗੁਲਾਮੀ ਦੀ ਨਿਸ਼ਾਨੀ ਹੈ ਵੀ ਅਸੀਂ ਗੁਲਾਮ ਲੋਕ ਹਾਂ ਤੇ ਪਾਟੋ ਧਾਰ 'ਚ ਪਏ ਹੋਏ ਹਾਂ, ਸਾਡੀ ਕੋਈ ਸੁਣਵਾਈ ਨਹੀਂ ਤੇ ਸਾਡੀ ਕੋਈ ਗੱਲ ਸੁਣਨ ਵਾਲਾ ਹੈ ਹੀ ਕੋਈ ਨਹੀਂ, ਨਾ ਸਾਡੇ ਵਾਸਤੇ ਕੋਈ ਕਾਨੂੰਨ ਆ। ਸਾਡੇ ਵਾਸਤੇ ਇਹੋ ਕਾਲੇ ਕਾਨੂੰਨ ਨੇ ਕਿ ਕਿਸੇ ਨੂੰ ਫਾਂਸੀ ਲਾ ਦਿਓ, ਕਿਸੇ ਨੂੰ ਜੇਲ੍ਹਾਂ 'ਚ ਬੰਦ ਕਰ ਦਿਓ, ਨਾ ਕੋਈ ਸੁਣਵਾਈ ਆ, ਨਾ ਸਾਡੀ ਕੋਈ ਫਰਿਆਦ ਸੁਣਨ ਵਾਲਾ ਕੋਈ ਦੇਸ਼ ਵਿੱਚ ਹੈ ਹੀ ਹੈ। ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਸਾਡੇ ਕਕਾਰ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਨੇ ਬਖਸ਼ੇ ਨੇ, ਇਸੇ ਕਕਾਰਾਂ ਨੂੰ ਪਾ ਕੇ ਹੀ ਸਿੱਖਾਂ ਨੇ, ਸਿੱਖਾਂ ਦੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿੱਡੀ ਵੱਡੀ ਦੇਣ ਹੈ ਹਿੰਦੁਸਤਾਨ ਨੂੰ। ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਆ ਰਿਹਾ, ਕਿੱਡੀ ਵੱਡੀ ਕੁਰਬਾਨੀ ਹੈ ਹਿੰਦੁਸਤਾਨ ਵਾਸਤੇ। ਸਿੱਖਾਂ ਨੇ ਦੇਸ਼ ਵਾਸਤੇ ਕਿੱਡੀਆਂ ਕੁਰਬਾਨੀਆਂ ਕੀਤੀਆਂ ਨੇ। ਅੱਜ ਉਸ ਜਿਸ ਨੂੰ ਅਸੀਂ ਆਜ਼ਾਦ ਹਿੰਦੁਸਤਾਨ ਕਹਿੰਦੇ ਆ, ਉਥੇ ਸਿੱਖ ਅੱਜ ਗੁਲਾਮੀ ਦੀ ਜ਼ਿੰਦਗੀ ਜਿਉ ਰਿਹਾ ਹੈ ਤੇ ਸਾਡੀਆਂ ਬੱਚੀਆਂ, ਸਾਡੇ ਬੱਚੇ ਕਿਰਪਾਨ ਪਾ ਕੇ ਕਿਸੇ ਟੈਸਟ ਨਹੀਂ ਦੇਣ ਜਾ ਸਕਦੇ, ਕਿਤੇ ਹੋਰ ਕਈ ਥਾਵਾਂ ਤੇ ਸਾਨੂੰ ਪਾਬੰਦੀਆਂ ਲਾਈਆਂ ਜਾ ਰਹੀਆਂ, ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਇਹੋ ਹੀ ਸਾਡੇ ਵਾਸਤੇ ਮੰਦਭਾਗੀ ਗੱਲ ਹੈ ਜੀ।
ਪੰਜਾਬ ਸਰਕਾਰ ਸ਼ਤਾਬਦੀਆਂ ਮਨਾ ਰਹੀ ਹੈ, ਕਿਤੇ ਨਾ ਕਿਤੇ ਐਸਜੀਪੀਸੀ ਨੇ ਵੀ ਉਹਨਾਂ ਨੂੰ ਕਿਹਾ ਕਿ ਵੀ ਸਾਡੇ ਨਾਲ ਸਹਿਯੋਗ ਕਰਕੇ ਮਨਾਓ, ਤੇ ਕਿਵੇਂ ਦੇਖਦੇ ਆਪਸੀ ਟਕਰਾਅ ਹੁੰਦਾ ਹੈ ਆਪਸ ਵਿੱਚ, ਕਿਵੇਂ ਦੇਖਦੇ?
ਚੰਗਾ ਹੀ ਹੋਵੇ ਵੀ ਜੇ ਰਲ ਮਿਲ ਕੇ ਇਹ ਗੁਰੂ ਸਾਹਿਬ ਦੀ ਸ਼ਤਾਬਦੀ ਜਿਹੜੀ ਅਰਧ ਸ਼ਤਾਬਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਸਾਰਾ ਸਿੱਖ ਜਗਤ ਮਨਾ ਰਿਹਾ ਹੈ।
ਜੇ ਸਰਕਾਰ ਵੀ ਮਨਾਉਣਾ ਚਾਹੁੰਦੀ ਹੈ ਤੇ ਜਿਸ ਤਰੀਕੇ ਨਾਲ ਜੰਮੂ ਵਿੱਚ ਉਹਨਾਂ ਨੇ ਨਚਾਰ ਲਾ ਕੇ ਜਾਂ ਲੋਕਾਂ ਨੂੰ ਨੱਚਣ ਟੱਪਣ ਲਾ ਕੇ ਮਨਾਉਣੀ ਹੈ, ਤੇ ਮੈਂ ਸਮਝਦਾ ਇਹ ਤੋਂ ਵੱਡੀ ਸ਼ਰਮਨਾਕ ਗੱਲ ਤਾਂ ਹੋਰ ਕੋਈ ਨਹੀਂ ਹੋ ਸਕਦੀ। ਜੇ ਸਹੀ ਮਾਇਨਿਆਂ 'ਚ ਅਸੀਂ ਮਹਾਨ ਸ਼ਹੀਦ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਅਤੇ ਧੰਨ ਗੁਰੂ ਗੋਬਿੰਦ, ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਹੋ ਕੇ ਮਨਾਉਣੀ ਆ, ਫਿਰ ਸਾਨੂੰ ਸ਼ਰਧਾ ਪੂਰਵਕ ਹੋ ਕੇ ਇਹ ਸ਼ਤਾਬਦੀ ਰਲ ਮਿਲ ਕੇ ਮਨਾਉਣੀ ਚਾਹੀਦੀ ਹੈ।
ਭਾਈ ਅੰਮ੍ਰਿਤਪਾਲ ਸਿੰਘ ਤੇ ਸਰਕਾਰ ਵੱਲੋਂ ਬੀਤੇ ਦਿਨ ਇਲਜ਼ਾਮ ਲਗਾਏ ਕਿ ਜੇਲ੍ਹ ਦੇ ਵਿੱਚ ਉਹ ਨਸ਼ਾ ਕਰਦੇ ਰਹੇ।
ਵੇਖੋ, ਜਿਹਦਾ ਵੀ ਕੋਈ ਪੰਥਕ ਕਾਰਜਾਂ ਵਾਸਤੇ ਅੱਗੇ ਆਊਗਾ, ਸਰਕਾਰ ਨੇ ਉਹਨੂੰ ਬਦਨਾਮ ਕਰਨ ਵਾਸਤੇ ਹੱਥ ਕੰਡੇ ਵਰਤਣੇ ਹੀ ਵਰਤਣੇ ਨੇ। ਲੱਖਾਂ ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਐਮਪੀ ਬਣਾਇਆ, ਮੈਂਬਰ ਪਾਰਲੀਮੈਂਟ ਬਣਨਾ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ, ਲੇਕਿਨ ਕੋਈ ਸੁਣਵਾਈ ਨਹੀਂ ਕੋਈ। ਜਦੋਂ ਚੁਰਾਸੀ ਦਾ ਦੁਖਾਂਤ ਵਾਪਰਿਆ ਸੀ, ਉਦੋਂ ਸਾਲ ਵਾਸਤੇ ਐਨਐਸਏ ਲੱਗਦੀ ਸੀ, ਹੱਦ ਦੋ ਸਾਲ, ਦੋ ਸਾਲ ਤੋਂ ਬਾਅਦ ਐਨਐਸਏ ਕਿਸ਼ਤ ਨਹੀਂ ਸੀ ਲੱਗਦੀ। ਲੇਕਿਨ ਹੁਣ ਤਿੰਨ ਤਿੰਨ ਸਾਲ ਐਨਐਸਏ ਡਿਬਰੂਗੜ੍ਹ ਜੇਲ੍ਹ 'ਚ ਅਸਾਮ ਦੀ ਭੇਜ ਦਿਓ, ਉੱਥੇ ਇਕੱਲੇ ਨੂੰ ਰੱਖੋ, ਫਿਰ ਉੱਤੇ ਜੋ ਮਰਜ਼ੀ ਇਲਜ਼ਾਮ ਲਾਈ, ਸਰਕਾਰਾਂ ਕੀ ਨਹੀਂ ਕਰ ਸਕਦੀਆਂ।
ਹਾਂਜੀ ਸਰ ਜੀ, ਪੰਜਾਬ ਸਰਕਾਰ ਨੇ ਬੇਅਦਬੀ ਨੂੰ ਰੋਕਣ ਦੇ ਲਈ ਇੱਕ ਕਮੇਟੀ ਬਣਾਈ, ਕਿਵੇਂ ਦੇਖਦੇ ਸਰ?
ਵੇਖੋ, ਬੇਅਦਬੀ ਦੇ ਮਸਲੇ ਤੇ ਜਿਹੜੀ ਆ ਸਰਕਾਰ ਨੂੰ ਸੁਹਿਰਦ ਫੈਸਲਾ ਲੈਣਾ ਚਾਹੀਦਾ। ਜਿਹੜੀ ਕਮੇਟੀ ਬਣਾਈ ਹੈ ਚੰਗੀ ਗੱਲ ਆ, ਪਰ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਨੁਮਾਇੰਦਗੀ ਦੇਣੀ ਚਾਹੀਦੀ ਹੈ। ਜਿਹੜੀਆਂ ਸਤਿਕਾਰਤ ਹਸਤੀਆਂ ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਉਹਨਾਂ ਨੂੰ ਵੀ ਭਰੋਸੇ 'ਚ ਲੈ ਕੇ ਤੇ ਸਰਕਾਰ ਨੂੰ ਕੋਈ ਨਿੱਗਰ ਠੋਸ ਫੈਸਲਾ ਲੈਣਾ ਚਾਹੀਦਾ ਵੀ ਕੋਈ ਵਿਅਕਤੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇ ਜਾਂ ਗੁਰਦੁਆਰਿਆਂ ਵਿੱਚ ਵੜ ਕੇ ਕੋਈ ਗਲਤ ਹਰਕਤ ਨਾ ਕਰ ਸਕੇ। ਐਸੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਬੰਦਾ ਵੀ ਕੋਈ ਹਰਕਤ ਕਰਕੇ ਗੁਰੂ ਘਰਾਂ ਦੇ ਜਾਂ ਗੁਰੂ ਸਾਹਿਬਾਨਾਂ ਦਾ ਅਪਮਾਨ ਜਾਂ ਨਿਰਾਦਰੀ ਕਰਨ ਦੀ ਕੋਈ ਜੁਰਤ ਨਾ ਕਰ ਸਕੇ।